ਭਾਰਤੀ ਹਾਕੀ ਟੀਮ ਉੱਨੀ ਸੌ ਅੱਸੀ ਤੋਂ ਬਾਅਦ ਗੋਲਡ ਮੈਡਲ ਓਲੰਪਿਕ ਵਿੱਚ ਨਹੀਂ ਜਿੱਤੀ, ਪਰ ਇਸ ਵਾਰ ਪੂਰਾ ਮੌਕਾ ਭਾਰਤੀ ਟੀਮ ਜਿਹੜੀ ਹੈ ਅੱਜ ਸੈਮੀਫਾਈਨਲ ਮੈਚ ਖੇਡੇਗੀ ਹਾਕੀ ਦਾ ਜਰਮਨੀ ਟੀਮ ਦੇ ਨਾਲ। ਜਿਸ ਤੋਂ ਬਾਅਦ ਤੁਹਾਨੂੰ ਦੱਸਿਆ ਅੰਮ੍ਰਿਤਸਰ ਦੇ ਪੰਜ ਜਿਹੜੇ ਨੌਜਵਾਨ ਗੱਭਰੂ ਹੈ ਉਹ ਟੀਮ ਦੇ ਦਾ ਹਿੱਸਾ ਨੇ ਤੇ ਅਸੀਂ ਇਸ ਵਕਤ ਮੌਜੂਦ ਆ ਮਿਡਫੀਲਡਰ ਜਿਹੜੇ ਗੁਰਜੰਟ ਸਿੰਘ ਜੀ ਨੇ, ਅਸੀਂ ਉਹਨਾਂ ਦੇ ਘਰ ਮੌਜੂਦ ਆ। ਸਾਡੇ ਨਾਲ ਗੁਰਜੰਟ ਸਿੰਘ ਜੀ ਦੇ ਜਿਹੜੇ ਫਾਦਰ ਸਾਹਿਬ ਨੇ, ਬਾਬਾ ਬਲਦੇਵ ਜੀ ਸਾਡੇ ਨਾਲ ਨੇ। ਸਰ, ਇੱਕ ਤੇ ਪਹਿਲਾਂ ਤਾਂ ਬਹੁਤ ਮਾਣ ਵਾਲੀ ਗੱਲ ਆ, ਆਪਣੇ ਜਿਹੜੇ ਪੰਜਾਬ ਦੇ ਨੌ ਗੱਭਰੂ ਜਿਹੜਾ ਇੰਡੀਆ ਟੀਮ ਦਾ ਹਿੱਸਾ ਨੇ ਤੇ ਪੰਜ ਆਪਣੇ ਅੰਮ੍ਰਿਤਸਰ ਤੋਂ ਨੇ, ਇੱਕ ਤੁਹਾਡਾ ਬੇਟਾ ਗੁਰਜੰਟ ਜੀ ਵੀ ਨੇ। ਤੇ ਇਸ ਵਕਤ ਜਿੱਦਾਂ ਅੱਜ ਸਾਡਾ ਰਾਤੀ ਮੈਚ ਹੈ ਸਾਢੇ ਦਸ ਵਜੇ ਜਰਮਨੀ ਟੀਮ ਦੇ ਨਾਲ, ਇਸ ਬਾਬਾ ਜੀ ਦਿਮਾਗ ਤੇ ਚੱਲ ਕੀ ਰਿਹਾ, ਕੀ ਸੋਚ ਰਹੇ ਹੋ, ਕੀ ਕੀ ਕਹਿਣਾ ਚਾਹੋਗੇ?
ਵੇਖੋ ਜੀ, ਅਸੀਂ ਤਾਂ ਇਹੀ ਸੋਚ ਰਹੇ ਹਾਂ ਵੀ ਟੀਮ ਸਾਡੀ ਜਿੱਤੇ ਤੇ ਸੈਮੀਫਾਈਨਲ 'ਚ ਪਹੁੰਚੇ ਤੇ ਗੋਲਡ ਮੈਡਲ ਲੈ ਗਿਆ। ਸਾਡੇ ਦਿਮਾਗ 'ਚ ਤਾਂ ਬਸ ਇਹੀ ਸੋਚ ਚੱਲ ਰਹੀ ਹੈ ਵੀ ਪ੍ਰਮਾਤਮਾ ਇਹਨਾਂ ਦੇ ਕਿਰਪਾ ਕਰ, ਜਿਸ ਤਰ੍ਹਾਂ ਉੱਦਣ ਗ੍ਰੇਟ ਬ੍ਰਿਟਨ ਤੋਂ ਇਹ ਜਿੱਤੇ ਹੈਗੇ, ਇਸੇ ਤਰ੍ਹਾਂ ਹੀ ਹੁਣ ਅੱਜ ਸੈਮੀਫਾਈਨਲ ਜਿੱਤਣ ਤੇ ਫਾਈਨਲ 'ਚ ਜਾਣ। ਤੇ ਬਾਕੀ ਮੁੰਡੇ ਟੀਮ ਸਾਡੀ ਬੜੀ ਸੈੱਟ ਹੈਗੀ। ਵੇਖੋ ਹੁਣ ਦੋ ਹਜ਼ਾਰ ਵੀਹ 'ਚ ਵੀ ਇਹਨਾਂ ਨੇ ਬ੍ਰੌਂਜ਼ ਮੈਡਲ ਲਿਆਂਦਾ ਸੀਗਾ ਤੇ ਉਦੋਂ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ। ਚਲੋ ਉਦਣ ਅਸੀਂ ਆਸਟ੍ਰੇਲੀਆ ਨੂੰ ਇੱਕ ਬਵੰਜਾ ਸਾਲ ਬਾਅਦ ਅਸੀਂ ਹਰਾਇਆ ਹੈਗਾ। ਜਿਹੜਾ ਬਵੰਜਾ ਸਾਲ ਦਾ ਸੋਕਾ ਸੀ ਉਹ ਅਸੀਂ ਪੂਰਾ ਕੀਤਾ। ਸਾਡੇ ਬੱਚਿਆਂ ਦਾ ਸ਼ੌਂਕ ਸੀਗਾ ਵੀ ਇਹਨਾਂ ਨੂੰ ਅਸੀਂ ਹਰਾਉਣਾ ਵਾ। ਹੁਣ ਹਰਮਨ ਸੀਗਾ ਕੈਪਟਨ, ਉਹਨਾਂ ਦਾ ਉਹ- ਉਹਨਾਂ ਦੇ ਉਹਨਾਂ ਦਾ ਸ਼ੌਂਕ ਸੀ ਵੀ ਅਸੀਂ ਆਸਟ੍ਰੇਲੀਆ ਨੂੰ ਹਰਾਉਣਾ। ਚਲ ਉਹਦੇ ਉਹਦੇ ਵੀ ਮਨ ਦਾ ਸ਼ੌਂਕ ਪੂਰਾ ਹੋਇਆ ਤੇ ਚਲੋ ਪ੍ਰਮਾਤਮਾ ਨੇ ਬੜੀ ਕਿਰਪਾ ਕੀਤੀ। ਉਸ ਤੋਂ ਬਾਅਦ ਜਿਹੜਾ ਗ੍ਰੇਟ ਬ੍ਰਿਟਨ ਦੇ ਨਾਲ ਸਾਡਾ ਮੈਚ ਹੈ, ਉਹ ਵੀ ਮੁੰਡੇ ਬੜਾ ਹੀ ਵਧੀਆ ਖੇਡੇ। ਚਲੋ ਬੇਸ਼ੱਕ ਦੀ ਭਾਵੇਂ ਸਾਡੇ ਪਲੇਅਰ ਇੱਕ ਨੂੰ ਕਾਰਡ ਹੋ ਗਿਆ ਸੀਗਾ, ਮਤਲਬ ਵੀ ਅਠੱਤੀ ਮਿੰਟ ਇੱਕ ਮੈਚ ਤੋਂ ਬਾਹਰ ਆ।
ਬਾਹਰ।
ਇਹ ਬੜੀ ਤਗੜੀ ਗੱਲ ਹੈ ਵੀ ਇਹ ਪਹਿਲੀ ਵਾਰੀ ਹੋਇਆ ਵੀ ਇੰਨਾ ਇਤਿਹਾ- ਮਤਲਬ ਮੈਚ ਹੋਵੇ ਵੱਡਾ ਓਲੰਪਿਕ ਦਾ ਤੇ ਇੱਕ ਪਲੇਅਰ ਮਤਲਬ ਬਾਹਰ ਰਵੇ ਤੇ ਫੇਰ ਵੀ ਸਾਡੀ ਟੀਮ ਜਿੱਤ ਜੇ।
ਪਰ ਫਿਰ ਵੀ ਆਪਣੀ ਸਾਡੀ ਟੀਮ ਨੇ ਹੌਸਲਾ ਨਹੀਂ ਹਾਰਿਆ, ਦਸ ਬੰਦਿਆਂ ਨਾਲ ਹੀ ਆਪਾਂ ਜਿੱਤੇ ਮੈਚ, ਹਨਾ
ਹੌਸਲਾ ਨਹੀਂ ਹਾਰਿਆ। ਹਾਂ, ਹੌਸਲਾ ਹਾਂ ਹਾਂ ਦਸਾਂ ਅਹ, ਮਤਲਬ ਪਲੇਅਰਾਂ ਦੇ ਨਾਲ ਸਾਡੀ ਟੀਮ ਜਿੱਤੀ ਹੈਗੀ।
ਬਾਬਾ ਜੀ? ਜਿਸ ਤਰ੍ਹਾਂ ਜੀ ਪਿਛਲੀ ਵਾਰ ਟੋਕੀਓ ਓਲੰਪਿਕਸ ਦੇ ਵਿੱਚ ਜਿਹੜੀ ਗੋਲਡ ਮੈਡਲ ਸੀਗੀ, ਬੈਲਜੀਅਨ ਟੀਮ ਬਾਹਰ ਹੋ ਚੁੱਕੀ ਹੈ, ਆਸਟ੍ਰੇਲੀਆ ਸਿਲਵਰ ਮੈਡਲ ਉਹ ਵੀ ਬਾਹਰ ਹੋ ਚੁੱਕੀ, ਸਾਡੀ ਭਾਰਤੀ ਟੀਮ ਪਿਛਲੀ ਵਾਰ ਬ੍ਰੌਂਜ਼ ਮੈਡਲ ਜਿੱਤੀ ਸੀਗੀ। ਅੱਜ ਮੈਚ ਜਰਮਨੀ ਟੀਮ ਦੇ ਨਾਲ ਹੈਗਾ ਵਾ। ਜਰਮਨੀ ਟੀਮ ਆਪਣੀ ਰੈਂਕ ਨਾਲ ਜੀ ਆਪਣਾ ਇੱਕ ਸੱਤਵਾਂ ਅੱਠਵਾਂ ਰੈਂਕ ਆ ਭਾਰਤ ਟੀਮ ਦਾ, ਜਰਮਨੀ ਸਾਡੇ ਤੋਂ ਉੱਪਰ ਹੈਗੀ ਆ। ਕਿੰਨਾ ਕੁ ਲੱਗਦਾ, ਕਿੰਨਾ ਕੁ ਟਫ ਕੰਪੀਟੀਸ਼ਨ ਹੋਣ ਵਾਲਾ ਜਿਹੜਾ ਮੈਚ ਹੋਵੇ, ਕਿੰਨਾ ਕੁ ਔਖਾ ਰਹਿਣ ਵਾਲਾ ਭਾਰਤੀ ਖਿਡਾਰੀ ਦੇ ਲਈ?
ਵੇਖੋ, ਹੈ ਤਾਂ ਬੜਾ ਹਾਰਡ ਹੈਗਾ ਤੇ ਚਲੋ ਸਾਡੇ ਨਾਲ ਪ੍ਰਮਾਤਮਾ ਨਾਲ ਆ। ਹੁਣ ਪਿਛਲੀ ਵਾਰੀ ਅਸੀਂ ਜਰਮਨੀ ਨੂੰ ਹਰਾਇਆ ਸੀਗਾ, ਟੋਕੀਓ ਓਲੰਪਿਕ 'ਚ ਹਰਾਇਆ ਸੀਗਾ, ਉਹਨਾਂ ਤੋਂ ਅਸੀਂ ਬ੍ਰੌਂਜ਼ ਮੈਡਲ ਲਿਆ ਸੀਗਾ। ਚਲੋ ਅਸੀਂ ਤਾਂ ਕਹਿੰਦੇ ਵੀ ਉਸੇ ਤਰ੍ਹਾਂ ਹੀ ਸਾਡੇ ਤੇ ਵੀ ਪ੍ਰਮਾਤਮਾ ਕਿਰਪਾ ਕਰੇ ਵੀ ਸਾਡੇ ਮੋਡ- ਜਿਹੜਾ ਮੈਡਲ ਦਾ ਰੰਗ ਚੇਂਜ ਹੋਵੇ। ਪਰ ਬੱਚਿਆਂ ਦਾ ਵੀ ਇਹੋ ਹੀ ਸ਼ੌਂਕ, ਉਹਨਾਂ ਦੇ ਮਨ ਦੀ ਇੱਛਾ ਹੋਈ ਹੈ ਵੀ ਅਸੀਂ ਰੰਗ ਚੇਂਜ ਕਰਨਾ। ਬਸ ਉਹ ਪਿਛਲੇ ਸਾਲ ਤੋਂ ਹੀ ਕਹਿ ਰਹੇ, ਅਸੀਂ ਵੀ ਹੁਣ ਤਿੰਨ ਸਾਲ ਤੋਂ ਇਹੀ ਅਰਦਾਸਾਂ ਕਰਨ ਦੇ, ਚਾਰ ਸਾਲ ਤੋਂ ਵੀ ਪ੍ਰਮਾਤਮਾ ਕਿਰਪਾ ਕਰ ਇਹ ਟੀਮ ਫਾਈਨਲ 'ਚ ਜਿੱਦਾਂ ਗਈ ਹੈ ਤੇ ਗੋਲਡ ਮੈਡਲ ਲੈ ਕੇ ਆਵੇ।
ਤੇ ਗੁਰਜੰਟ ਸਿੰਘ ਨਾਲ ਤੁਹਾਡੀ ਗੱਲਬਾਤ ਹੋਈ ਆ, ਕਿੰਨਾ ਕਿਸ ਤਰ੍ਹਾਂ ਉਹਨਾਂ ਦਾ ਵਿਸ਼ਵਾਸ ਹੈ, ਕੌਨਫੀਡੈਂਸ ਕਿਸ ਤਰ੍ਹਾਂ ਵਾ, ਕੀ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ? ਕਿਉਂਕਿ ਕਹਿੰਦੇ ਪ੍ਰੈਸ਼ਰ ਬੜਾ ਹੁੰਦਾ ਵਾ, ਮੈਚ ਬੜਾ ਤਕੜਾ ਮੈਚ ਆ। ਤੁਹਾਡੀ ਗੱਲਬਾਤ ਹੋਈ ਤੁਹਾਡੇ ਬੱਚੇ ਨਾਲ?
ਮੇਰੀ ਕੱਲ੍ਹ ਗੱਲ ਹੋਈ ਸੀਗੀ ਗੁਰਜੰਟ ਨਾਲ ਤੇ ਅਸੀਂ ਤਾਂ ਇਹੀ ਕਹਿ ਰਹੇ ਹਾਂ ਵੀ ਚਲੋ ਬੜਾ ਵਧੀਆ ਤੁਸੀਂ ਖੇਡ ਰਹੇ ਜੇ ਤੇ ਬਹੁਤ ਸੋਹਣਾ ਤੁਹਾਡਾ ਮਤਲਬ ਵੀ ਜਿਹੜਾ ਮਤਲਬ ਚੱਲ ਰਿਹਾ ਹੈਗਾ ਤੇ ਤੁਸੀਂ ਤਗੜੇ ਹੋ, ਪੂਰਾ ਹਿੰਦੁਸਤਾਨ ਤੁਹਾਡੇ ਨਾਲ ਆ, ਸਾਰਾ ਦੇਸ਼ ਤੁਹਾਡੀਆਂ ਅਰਦਾਸਾਂ ਕਰਨ ਡਿਆ। ਜਿਹੜੇ ਬਾਹਰ ਬੈਠੇ ਆ, ਆਸਟ੍ਰੇਲੀਆ ਦੂਜੀਆਂ ਕੰਟਰੀਆਂ 'ਚ ਬੈਠੇ, ਉਹ ਵੀ ਇਹਨਾਂ ਦੀਆਂ ਦੁਆਵਾਂ ਮੰਗ ਰਹੇ ਹੈਗੇ। ਅਸੀਂ ਵੀ ਜਿੱਥੇ ਜਿੱਥੇ ਸਾਡੀ ਸ਼ਰਧਾ ਹੈਗੀ ਹੈਗੀ ਸਾਰੇ ਅਸੀਂ ਅਰਦਾਸਾਂ, ਸਾਰਾ ਪਰਿਵਾਰ, ਸਾਰਾ ਪਿੰਡ, ਇਲਾਕਾ ਨਿਵਾਸੀ ਸਾਰੇ ਹੀ ਅਰਦਾਸਾਂ ਹੀ ਕਰਨ ਦੇ ਵੀ ਪ੍ਰਮਾਤਮਾ ਇਹਨਾਂ ਤੇ ਕਿਰਪਾ ਕਰੇ।
ਦੱਸ ਅ, ਜਿਹੜਾ ਪਿਛਲੀ ਵਾਰ ਜਿਸ ਤਰ੍ਹਾਂ ਤੁਸੀਂ ਕਿਹਾ ਸੀਗਾ ਕਿ ਇੱਕ ਖਿਡਾਰੀ ਦਸ ਮਿੰਟ ਤੋਂ ਬਾਅਦ ਹੀ ਬਾਹਰ ਹੋ ਗਿਆ ਸੀਗਾ, ਜੋ ਵਾਈਸ ਕੈਪਟਨ ਵੀ ਹੈਗਾ ਵਾ ਕਹਿੰਦੇ, ਤੇ ਹੁਣ ਉਹ ਇਸ ਇਹ ਵਾਲਾ ਮੈਚ ਖੇਡ ਨਹੀਂ ਸਕਦਾ, ਉਸ ਬੈਨ ਲੱਗਾ ਹੈ ਮੈਚ ਦਾ, ਤੇ ਲੱਗਦਾ ਕਿ ਇਸ ਦਾ ਕਿ ਥੋੜਾ ਬਹੁਤਾ ਨੁਕਸਾਨ ਮਿਲੂਗਾ ਕਿਉਂਕਿ ਉਹ ਕਾਫੀ ਤਗੜਾ ਡਿਫੈਂਡਰ ਕਹਿੰਦੇ, ਤਗੜਾ ਡਿਫੈਂਡਰ ਸੀਗਾ।
ਹਾਂ, ਵੀ ਵੇਖੋ ਥੋੜਾ ਫਰਕ ਤਾਂ ਪੈਂਦਾ ਵਗਾ, ਕਿਉਂਕਿ ਵੇਖੋ ਅੱਗੇ ਹੁਣ ਸੋਲਾਂ ਪਲੇਅਰ ਖੇਡਦੇ ਸੀਗੇ ਤੇ ਗਿਆਰਾਂ ਪਲੇਅਰ ਗਰਾਊਂਡ 'ਚ ਖੇਡਦੇ ਸੀਗੇ, ਜਿਹੜੇ ਪੰਜ ਪਲੇਅਰ ਹੈ ਉਹਨਾਂ ਨੇ ਵਿੱਚੋਂ ਰੈਸਟ ਦਵਾਉਣੀ ਹੁੰਦੀ ਆ ਵਾਰੀ ਵਾਰੀ। ਹੁਣ ਗਰਾਊਂਡ ਦੇ ਵਿੱਚ ਤਾਂ ਗਿਆਰਾਂ ਪਲੇਅਰ ਹੀ ਖੇਡਣਗੇ, ਪਰ ਥੋੜ੍ਹੇ ਥੋੜ੍ਹੀ ਥੋੜ੍ਹੀ ਇਹਨਾਂ ਨੂੰ ਜਗ੍ਹਾ ਚੇਂਜ ਕਰਨੀ ਪੈਣੀ ਅੱਜ, ਤੇ ਜਿਹੜੇ ਇਹਨਾਂ ਨੂੰ ਰੈਸਟ ਦਵਾਉਣੀ ਉਹ ਚਾਰ ਪਲੇਅਰ ਬਾਹਰ ਰਹਿ ਗਏ ਹੈਗੇ, ਤੇ ਥੋੜ੍ਹਾ ਫਰਕ ਤਾਂ ਪੈਂਦਾ, ਪਰ ਫੇਰ ਵੀ ਮੁੰਡਿਆਂ ਦੇ ਹੌਸਲੇ ਬੁਲੰਦ। ਜੇ ਅਸੀਂ ਉਦੋਂ ਦਸਾਂ ਪਲੇਅਰਾਂ ਦੇ ਨਾਲ ਮੈਚ ਜਿੱਤੇ ਆ ਤੇ ਅੱਜ ਅੱਜ ਫੇਰ ਗਿਆਰਾਂ ਖੇਡਣੇ ਸਾਡੇ।
ਅ ਬਾਬਾ ਜੀ, ਜਿਸ ਤਰ੍ਹਾਂ ਕ੍ਰਿਕਟ ਦੇ ਵਿੱਚ ਗ੍ਰੇਟ ਵਾਲ ਕਹਿੰਦੇ ਰਾਹੁਲ ਡਰਾਵਿਡ ਨੂੰ, ਉਸ ਤਰ੍ਹਾਂ ਹੀ ਜਿਹੜਾ ਕੰਧ ਕਿਹਾ ਜਾਂਦਾ ਇੱਕ ਤੇ ਸਾਡੇ ਜਿਹੜੇ ਗੋਲਕੀਪਰ ਨੇ ਸ਼੍ਰੀਜੇਸ਼ ਜੀ, ਉਹ ਜਿਸ ਜਿਸ ਹਿਸਾਬ ਨਾਲ ਖੇਡ ਰਹੇ, ਕਿਹਾ ਜਾ ਰਿਹਾ ਕਿ ਉਹਨਾਂ ਦਾ ਆਖਰੀ ਓਲੰਪਿਕ ਹੈਗਾ, ਉਹ ਕਿਸ ਤਰ੍ਹਾਂ ਖੇਡ ਰਹੇ, ਕੀ ਕਹਿਣਾ ਚਾਹੋ? ਕਹਿੰਦੇ ਬਹੁਤ ਲਾਜਵਾਬ ਖੇਡ ਰਹੇ, ਕਿਉਂਕਿ ਕਹਿੰਦੇ ਜੇ ਵੀ ਕੋਈ ਕੋਈ ਗੋਲ ਜਾਂਦੀ ਹੈ ਉਹ ਰੋਕ ਲੈਂਦੇ ਆ।
ਵੇਖੋ ਜੀ, ਉਹ ਸਾਡੀ ਟੀਮ ਦੀ ਇੱਕ ਦੀਵਾਰ ਹੈ।
ਦੁਬਾਰਾ।
ਹੁਣ ਜਿੱਦਣ ਉਦਣ ਸਟ੍ਰੋਕਾਂ ਤੇ ਮੈਚ ਚਲਿਆ ਗਿਆ ਸੀਗਾ ਤੇ ਅਸੀਂ ਪਰਮਾਤਮਾ ਅਗਾੜੀ ਇਹੀ ਅਰਦਾਸ ਕਰਨ ਡਏ ਵੀ ਮਹਾਰਾਜ ਯਾਰ ਅੱਜ ਇਹਦੀ ਇੱਜ਼ਤ ਪੱਤ ਰੱਖ ਪੂਰੀ, ਵੀ ਚਲੋ ਆਖਰੀ ਇਹਨਾਂ ਦਾ ਮੈਚ ਹੈਗਾ। ਜਿੱਦਾਂ ਹੁਣ ਸਟ੍ਰੋਕਾਂ ਤੇ, ਜੇ ਸਟ੍ਰੋਕਾਂ ਤੇ ਕਿਸੇ ਤਰੀਕੇ ਨਾਲ ਗੱਲ ਥੋੜ੍ਹੀ ਰਹਿ ਜਾਂਦੀ, ਉਹਦੇ ਮਨ 'ਚ ਸਾਰੀ ਪੂਰੀ ਲਾਈਫ ਇਹ ਰਹਿਣੀ ਸੀਗੀ ਵੀ ਮੈਚ ਅਸੀਂ ਹਾਰ ਗਏ ਹੈਗੇ, ਪਰ ਪਰਮਾਤਮਾ ਨੇ ਉਹਦੀ ਇੱਜ਼ਤ ਪੱਤ ਪੂਰੀ ਰੱਖੀ ਹੈ। ਬੜੇ ਗੋਲ ਰੋਕੇ ਗਏ, ਸਟ੍ਰੋਕਾਂ ਵੀ ਰੋਕੀਆਂ ਹੋਈਆਂ ਤੇ ਟੀਮ ਨੂੰ ਜਿੱਤ ਦਵਾਈ ਹੈਗੀ।
ਤੇ
ਬਾਕੀ ਸਾਡਾ ਹਰਮਨ ਕੈਪਟਨ ਆ, ਸਰਪੰਚ ਸਾਹਿਬ ਜਿਹੜੇ ਹੈਗੇ ਉਹ ਵੀ ਬੜਾ ਵਧੀਆ ਖੇਡ ਰਹੇ ਆ।
ਸਰਪੰਚ ਸਾਹਿਬ।
ਹੁਣ ਮੁੰਡੇ ਸਾਰੇ ਇੱਕ ਤੋਂ ਇੱਕ ਆ, ਆਪਣਾ ਹਰਮਨ ਆ, ਹਾਰਦਿਕ ਆ, ਜਰਮਨ ਆ, ਗੁਰਜੰਟ ਹੈਗਾ, ਮਨਦੀਪ ਹੈਗਾ, ਮਤਲਬ ਸਾਰੇ ਮੁੰਡੇ ਇੱਕ ਤੋਂ ਇੱਕ ਹੈਗੇ। ਵੀ ਟੀਮ ਪੂਰੀ ਸੈੱਟ ਹੈ, ਸਾਰੇ ਵਧੀਆ ਖੇਡ ਰਹੇ ਆ।
ਤੇ ਸਾਡੇ ਜਿਹੜੇ ਸਰਪੰਚ ਸਾਹਿਬ ਆ, ਕੈਪਟਨ ਨੇ ਇੰਡੀਆ ਟੀਮ ਦੀ ਸ਼ਾਨ ਨੇ, ਛੇ ਸੱਤ ਗੋਲ ਕਰ ਚੁੱਕੇ ਹੋਏ, ਲੱਗਦਾ ਕਿ ਅੱਜ ਵੀ ਦੋ ਤਿੰਨ ਗੋਲ ਹੈਟ੍ਰਿਕ ਕਰਨਗੇ ਅੱਜ?
ਵੇਖੋ ਜੀ, ਹਾਂ ਕਰਨਗੇ ਜੀ। ਵੇਖੋ ਜੀ, ਬੜਾ ਹਾਰਡ ਵਰਕ ਕਰ ਗਏ। ਚਲੋ ਉਹਨਾਂ ਦੇ ਫਾਦਰ ਸਾਹਿਬ ਦਾ ਵੀ ਬੜਾ ਹਾਰਡ ਵਰਕ ਹੈ, ਉਹਨਾਂ ਨੇ ਬੜੀ ਮਿਹਨਤ ਕੀਤੀ ਹੈਗੀ। ਚਲੋ ਜਿੱਦਾਂ ਅਸੀਂ ਹੁਣ ਮਿਹਨਤ ਕਰਨੇ ਹੈਗੇ, ਹੁਣ ਸਾਡੇ ਬੱਚੇ ਵੀ ਉਸੇ ਤਰ੍ਹਾਂ ਮਿਹਨਤ ਕਰਨ ਦੇ, ਸਾਡੇ ਤੋਂ ਵੱਧ ਕਰਨ ਦੇ ਹੈਗੇ। ਤੇ ਬਾਕੀ ਇਹ ਵੀ ਪਰਮਾਤਮਾ ਕਿਰਪਾ ਕਰੂਗਾ।
ਤੇ ਪੂਰੇ ਪਿੰਡ ਦੇ ਵਿੱਚ ਕਿਸ ਤਰ੍ਹਾਂ ਦੀ, ਪੂਰੇ ਪਿੰਡ ਪੂਰਾ ਖੁਸ਼ ਹੈਗਾ ਵਾ, ਫੋਨ ਆ ਰਹੇ ਰਿਸ਼ਤੇਦਾਰਾਂ ਦੇ, ਹਾਂਜੀ, ਵਧਾਈਆਂ ਦੇਣ ਵਾਸਤੇ?
ਵੇਖੋ ਜੀ, ਮੈਨੂੰ ਹੁਣ ਸਵੇਰ ਤੋਂ ਪਤਾ ਨਹੀਂ ਹੁਣ ਕਿੰਨਿਆਂ ਦੇ ਫੋਨ ਆ ਗਏ, ਕਿੰਨੇ ਰਿਸ਼ਤੇਦਾਰਾਂ ਦੇ, ਕਿੰਨੇ ਪਿੰਡ 'ਚੋਂ ਵੀ ਫੋਨ ਆਏ ਆ ਵੀ ਮੈਚ ਕਿੰਨੇ ਵਜੇ ਸਟਾਰਟ ਹੋਣਾ ਵਾ, ਅਸੀਂ ਦੇਖਣਾ ਵਾ। ਸਾਰਾ ਪਿੰਡ ਤਿਆਰ ਹੈਗਾ, ਸਾਰਾ ਇਲਾਕਾ ਨਿਵਾਸੀ ਰਿਸ਼ਤੇਦਾਰ ਸਾਰੇ ਤਿਆਰ ਹੈ ਵੀ ਅਸੀਂ ਮੈਚ ਦੇਖਣਾ ਵਾ। ਬਾਕੀ ਇਕੱਲਾ ਮੈਚ ਨਹੀਂ ਦੇਖਣਾ, ਇਹਨਾਂ ਦੀ ਅਰਦਾਸਾਂ ਵੀ ਕਰਨ ਦੇ, ਦੁਆਵਾਂ ਵੀ ਦੇਣ ਡਏ ਵੀ ਪ੍ਰਮਾਤਮਾ ਇਹਨਾਂ ਤੇ ਕਿਰਪਾ ਕਰੇ।
ਤੇ ਅੱਜ ਸਾਢੇ ਦਸ ਵਜੇ ਮੈਚ ਹੈ ਜਰਮਨੀ ਨਾਲ, ਤੁਸੀਂ ਮੈਚ ਘਰ ਵੇਖਣਾ ਵਾ, ਸਾਰੇ ਰਿਸ਼ਤੇਦਾਰ ਇਕੱਠੇ ਹੋ ਗਏ?
ਹਾਂਜੀ, ਪੂਰਾ ਤਿਆਰੀਆਂ ਜੀ। ਅਸੀਂ ਤੇ ਬਸ ਜਿੱਦਾਂ ਹੁਣ ਟੀਮ ਉਸੇ ਤਿਆਰੀਆਂ ਕਰਨ ਡਈ ਆ ਖੇਡਣ ਦੀਆਂ, ਅਸੀਂ ਮੈਚ ਵੇਖਣ ਦੀਆਂ ਤਿਆਰੀਆਂ ਕਰਨ ਡਏ ਹੈਗੇ, ਸਾਰੇ ਤਿਆਰ ਹੈਗੇ।
ਧੰਨਵਾਦ ਜੀ। ਸੋ ਬਿਲਕੁਲ ਤੁਹਾਨੂੰ ਦੱਸ ਦਈਏ, ਅੱਜ ਰਾਤੀ ਸਾਢੇ ਦਸ ਵਜੇ ਮੈਚ ਹੈ ਇੰਡੀਆ ਦਾ ਜਰਮਨੀ ਟੀਮ ਦੇ ਨਾਲ ਓਲੰਪਿਕ ਮੈਚ ਹੈ, ਸੈਮੀਫਾਈਨਲ ਹਾਕੀ ਦਾ ਮੈਚ ਹੈਗਾ, ਜਿੱਥੇ ਪੂਰਾ ਭਾਰਤੀ ਜਿੰਨੇ ਵੀ ਜਿਹੜੇ ਪ੍ਰਸ਼ੰਸਕ ਹੈ ਜਿੱਤ ਦੀ ਰੱਬ ਦੇ ਅੱਗੇ ਅਰਦਾਸ ਕਰਕੇ ਅੱਜ ਜਿਹੜਾ ਭਾਰਤੀ ਟੀਮ ਦੀ ਜਿੱਤ ਹੋਈ। ਅਸੀਂ ਇਸੀ ਮੌਕੇ ਗੁਰਜੰਟ ਸਿੰਘ, ਜੋ ਕਿ ਮਿਡਫੀਲਡਰ ਨੇ, ਹਾਕੀ ਦੇ ਸ਼ਾਨ ਨੇ, ਤੇ ਦਾਦਾ ਜੀ ਵੀ ਨਾਲ ਨੇ ਗੁਰਜੰਟ ਸਿੰਘ ਜੀ, ਅਸੀਂ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਦਾਦਾ ਜੀ, ਅੱਜ ਮੈਚ ਬੜਾ ਤਗੜਾ ਮੈਚ ਹੈਗਾ, ਤੁਸੀਂ ਗੁਰਜੰਟ ਸਿੰਘ ਦੇ ਦਾਦਾ ਜੀ ਹੋ, ਛੋਟੇ ਹੁੰਦੇ ਤੁਹਾਨੂੰ ਪਤਾ ਹੈ ਕਿਸ ਤਰ੍ਹਾਂ ਖੇਡਦਾ ਸੀਗਾ, ਉਮੀਦ ਸੀ ਕਿ ਮੁੰਡਾ ਤੁਹਾਡਾ ਇੰਨਾ ਅੱਗੇ ਪਹੁੰਚ ਜਾਏਗਾ, ਅੱਜ ਸੈਮੀਫਾਈਨਲ।
ਬਹੁਤ ਹੀ ਉਮੀਦਾਂ ਹੈ, ਗੁਰੂਆਂ ਦੀ ਧਰਤੀ ਆ। ਮੈਂ ਅੱਜ ਹੀ ਚਾਰ ਦਿਨ ਤੋਂ ਅਨੰਦਪੁਰ ਸਾਹਿਬ ਤੋਂ ਆਇਆ, ਗੁਰੂ ਦਸਵੇਂ ਪਾਤਸ਼ਾਹ ਦੇ ਗੁਰੂ ਦਸਵੇਂ ਪਾਤਸ਼ਾਹ ਦੇ ਘਰੋਂ। ਮੈਂ ਚਾਰ ਦਿਨ ਤੋਂ ਇਹ ਅਰਦਾਸਾਂ ਹੀ ਕਰਾਉਣ ਗਿਆ ਸੀਗਾ ਤੇ ਬੜੀ ਉਮੀਦ, ਮੈਂ ਸਵੇਰੇ ਦਸ ਕੁ ਵਜੇ ਹੀ ਆਇਆ ਤੇ ਜਿੱਥੇ ਸਾਡਾ ਗੁਰੂ ਸਾਹਿਬ ਨਾਲ ਹੈ ਉੱਥੇ ਇੰਡੀਆ ਹਰੂ ਕਿੱਦਾਂ? ਨਹੀਂ ਹਰਦੀ।
ਤੁਹਾਡੀ ਗੱਲ ਹੋਈ ਗੁਰਜੰਟ ਨਾਲ? ਕਿਉਂਕਿ ਕਹਿੰਦੇ ਦਾਦਾ ਤੇ ਪੁੱਤ ਦਾ ਪਿਆਰ ਬੜਾ, ਤੁਹਾਡੀ ਗੱਲ ਹੋਈ ਕੋਈ?
ਜਦੋਂ ਉਹਦਾ ਇਕੱਠੇ ਰਹਿੰਦੇ, ਇਕੱਠੇ।
ਇਕੱਠੇ ਰਹਿੰਦੇ,
ਬੜਾ ਪਿਆਰ ਕਰਦਾ, ਬੜਾ ਬੱਚਾ ਲਾਇਕ ਹੈ ਤੇ ਇੱਥੇ ਗਿਆ। ਕੀ ਕੀ- ਤੂੰ ਸਮਝਦੇ ਕੀ ਕਰਦੇ ਫਿਰਦੇ ਬੱਚੇ ਹੁਣ, ਇੱਥੇ ਪਹੁੰਚਣਾ ਬਹੁਤ ਔਖਾ।
ਬਹੁਤ ਔਖਾ।
ਤੇ ਇੱਥੇ ਉਹਦੀ ਨੀਤ ਹੀ ਉੱਥੇ ਪਹੁੰਚਾ ਗਈ ਆ, ਉਹਦੀ ਹਲੇਮੀ, ਉਹਦੇ ਮਨ ਦੀ ਸਚਾਈ ਤੇ ਸਾਡੀਆਂ ਦੁਆਵਾਂ। ਮੈਂ ਤੁਹਾਨੂੰ ਦੱਸਿਆ, ਮੈਂ ਚਾਰ ਦਿਨ ਤੋਂ ਅਨੰਦਪੁਰ ਸਾਹਿਬ ਗਿਆ ਸੀਗਾ, ਉੱਥੇ ਵੀ ਅਰਦਾਸਾਂ ਹੀ, ਮੈਂ ਸਵੇਰੇ ਤਿੰਨ ਵਜੇ ਅਰਦਾਸ ਕਰਾਈ ਸੱਚਖੰਡ ਕੇਸਗੜ੍ਹ ਸਾਹਿਬ। ਅੱਜ ਮੈਂ ਸਵੇਰੇ ਦਸ ਵਜੇ ਉੱਥੋਂ ਆਇਆ ਤੇ ਹੁਣ ਵੇਖੋ, ਇਹ ਤੇ ਗੁਰੂਆਂ ਦੇ ਕੋਲ ਆ ਸਭ ਕੁਝ, ਸਾਡੇ ਕੋਲ ਤੇ ਕੁਝ ਨਹੀਂ। ਜਿਹਨੂੰ ਗੁਰੂ ਦਸਵੇਂ ਪਾਤਸ਼ਾਹ ਦੀ ਦੇ ਹੱਥ ਹੋਇਆ ਵਾ, ਜਿੱਤਣਾ ਹੀ ਜਿੱਤਣਾ ਤੇ ਗੁਰੂਆਂ ਦੀ ਧਰਤੀ ਹੈ, ਨਹੀਂ ਹਾਰਦੀ, ਜਿੱਤਾਂਗੇ।
ਕੁਝ ਕਹਿਣਾ ਚਾਹੋਗੇ ਭਾਰਤੀ ਟੀਮ ਨੂੰ? ਅੱਜ ਮੈਚ ਬੜਾ ਤਗੜਾ, ਕੁਝ ਕਹਿਣਾ ਚਾਹੋਗੇ, ਕੁਝ ਅਪੀਲ, ਕੁਝ ਕਹਿਣਾ ਚਾਹੋਗੇ ਪੂਰੀ ਭਾਰਤੀ ਟੀਮ ਨੂੰ? ਕਿਉਂਕਿ ਅੱਜ ਆਪਣੇ ਜਿਹੜੇ ਸਰਪੰਚ ਸਾਹਿਬ, ਕੈਪਟਨ ਆਪਣੇ ਅੰਮ੍ਰਿਤਸਰ ਦਾ ਮੁੰਡਾ।
ਅਸੀਂ ਤੇ ਤੁਹਾਨੂੰ ਦੱਸਿਆ ਵੀ ਮੈਂ ਤੇ ਅਨੰਦਪੁਰ ਸਾਹਿਬ ਵੀ ਦੁਆਵਾਂ ਕਰਦਾ ਆ ਵੀ ਜਿੱਤਾਂਗੇ, ਆਸ ਹੈ ਜਿੱਤਾਂਗੇ ਤੇ ਖੁਸ਼ੀਆਂ ਦੇ ਭੰਗੜੇ ਪਾਵਾਂਗੇ।
ਸੋ ਬਿਲਕੁਲ ਆਸ ਇਸ ਵਾਰੀ ਪਾਵਾਂਗੇ, ਭੰਗੜੇ ਪਾਵਾਂਗੇ ਬਿਲਕੁਲ।
ਪਿਛਲੀ ਵਾਰ ਵੀ ਪਿਛਲੀ ਵਾਰ ਵੀ ਪਾਏ ਸੀ, ਐਤਕੀ ਵੀ ਆਸ ਹੈ ਵੀ ਪਾਈਏ ਭੰਗੜੇ।
ਸੋ ਦੱਸ ਦਈਏ ਕਿ ਅਸੀਂ ਗੁਰਜੰਟ ਸਿੰਘ ਜੀ ਦੇ ਪਰਿਵਾਰ ਘਰ ਵਿੱਚ ਮੌਜੂਦ ਸੀ, ਉਹਨਾਂ ਦੇ ਫਾਦਰ ਸਾਹਿਬ ਨਾਲ ਵੀ ਗੱਲਬਾਤ ਕੀਤੀ, ਉਹਨਾਂ ਦੇ ਦਾਦਾ ਜੀ ਨਾਲ ਵੀ ਗੱਲਬਾਤ ਕੀਤੀ। ਇੱਥੇ ਪੂਰੇ ਭਾਰਤ ਦੇ ਵਿੱਚ ਜਿੰਨੇ ਪ੍ਰਸ਼ੰਸਕ ਆ, ਹਾਕੀ ਪ੍ਰੇਮੀ, ਰੱਬ ਦੇ ਅੱਗੇ ਇਹੀ ਅਰਦਾਸ ਕਰੀਏ ਅੱਜ ਭਾਰਤੀ ਟੀਮ ਦੀ ਜਿੱਤ ਹੋਏ ਤੇ ਫਾਈਨਲ ਵਿੱਚ ਪਹੁੰਚ ਕਰੇ, ਕਿਉਂਕਿ ਉੱਨੀ ਸੌ ਅੱਸੀ ਤੋਂ ਬਾਅਦ ਭਾਰਤੀ ਟੀਮ ਕਦੇ ਵੀ ਓਲੰਪਿਕ ਦੇ ਵਿੱਚ ਹਾਕੀ ਦੇ ਗੋਲਡ ਮੈਡਲ ਨਹੀਂ ਲੈ ਕੇ ਆਏ ਸੀ। ਤਾਂ ਇਸ ਵਾਰ ਸਾਡੀ ਟੀਮ ਹੈ, ਅਸੀਂ ਵੀ ਰੱਬ ਅੱਗੇ ਇਹੀ ਅਰਦਾਸ ਕਰ ਰਹੇ ਹਾਂ ਕਿ ਅੱਜ ਦਾ ਜਿਹੜਾ ਮੈਚ ਹੋਏਗਾ, ਸਾਡੇ ਸਾਰੇ ਜਿਹੜੇ ਭਾਰਤੀ ਹਾਕੀ ਟੀਮ ਦੇ ਜਿਹੜੇ ਪਲੇਅਰ ਨੇ ਆਪਣੇ ਦਿਲ ਤੇ ਪੂਰੇ ਚੰਗੇ ਤਰੀਕੇ ਨਾਲ ਖੇਡਣ, ਤਾਂ ਜੋ ਅੱਜ ਸਾਡੀ ਜਿਹੜੀ ਹੈ ਜਿੱਤ ਹੋਵੇ ਤੇ ਜਰਮਨੀ ਟੀਮ ਨੂੰ ਅਸੀਂ ਮਾਤ ਦੇ ਸਕੀਏ। ਕੈਮਰਾਮੈਨ ਦਲੀਪ ਨਾਲ ਭਰਤ ਸ਼ਰਮਾ, ਜ਼ੀ ਮੀਡੀਆ, ਅੰਮ੍ਰਿਤਸਰ।